ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜਾਂਗੇ ਪੀ ਐਸ ਟੈਟ ਦੇ ਨਾਲ related most important M C Qs, ਠੀਕ ਹੈ। ਤਾਂ ਆਪਣਾ ਪਹਿਲਾ ਕੁਐਸਚਨ ਹੈਗਾ ਆ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਸਮਾਜਵਾਦੀ ਮੀਨਸ ਸੋਸ਼ਲਿਸਟ ਅਤੇ ਧਰਮ ਨਿਰਪੱਖ ਮੀਨਸ ਸੈਕੂਲਰ ਸ਼ਬਦ ਕਿਸ ਸੋਧ ਦੇ ਰਾਹੀਂ ਜੋੜੇ ਗਏ? ਆਪਸ਼ਨ ਏ ਬਤਾਲੀਵੀਂ ਸੋਧ, ਆਪਸ਼ਨ ਬੀ ਚੁਤਾਲੀਵੀਂ ਸੋਧ, ਆਪਸ਼ਨ ਸੀ ਬਵੰਜਵੀਂ ਸੋਧ ਜਾਂ ਫਿਰ ਆਪਸ਼ਨ ਡੀ ਤਿਹੱਤਰਵੀਂ ਸੋਧ। ਤਾਂ ਇਸ ਦਾ ਸਹੀ ਆਨਸਰ ਹੈ ਆਪਸ਼ਨ ਏ ਬਤਾਲੀਵੀਂ ਸੋਧ, ਜਿਹਨੂੰ ਆਪਾਂ ਮਿਨੀ ਕਨਸਟੀਟਿਊਸ਼ਨ ਮਤਲਬ ਲਘੂ ਸੰਵਿਧਾਨ ਵੀ ਕਹਿੰਦੇ ਆ, ਠੀਕ ਹੈ। ਤੇ ਇਹਨਾਂ ਜਿਹੜੀਆਂ ਅਮੈਂਡਮੈਂਟਸ ਆ ਨਾ, ਇਹਨਾਂ ਦੇ ਨਾਲ ਰਿਲੇਟਡ ਇਹ ਕੁਐਸਚਨ ਵੀ ਪੁੱਛ ਲਿਆ ਜਾਂਦਾ ਵੀ ਬਤਾਲੀਵੀਂ ਸੋਧ ਜਿਹੜੀ ਹੈਗੀ ਉਹ ਕਿਹੜੇ ਸਾਲ ਦੇ ਵਿੱਚ ਹੋਈ ਸੀ। ਤਾਂ ਆਪਾਂ ਇੱਥੇ ਨਾਲ ਨਾਲ ਈਅਰ ਵੀ ਐਡ ਕੀਤੇ ਹੋਏ ਆ, ਜਿਵੇਂ ਕਿ ਬਤਾਲੀਵੀਂ ਸੋਧ ਹੋਈ ਸੀ ਉੱਨੀ ਸੌ ਛਿਹੱਤਰ ਨੂੰ, ਚੁਤਾਲੀਵੀਂ ਹੋਈ ਸੀ ਉੱਨੀ ਸੌ ਅਠੱਤਰ ਨੂੰ, ਬਵੰਜਵੀਂ ਉੱਨੀ ਸੌ ਪਚਾਸੀ ਨੂੰ ਤੇ ਤਿਹੱਤਰਵੀਂ ਸੋਧ ਹੋਈ ਸੀ ਉੱਨੀ ਸੌ ਬਾਨਵੇਂ ਨੂੰ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਛੂਤ-ਛਾਤ ਦੇ ਖਾਤਮੇ ਦੇ ਨਾਲ ਸੰਬੰਧਿਤ ਹੈ? ਆਪਸ਼ਨ ਏ ਅਨੁਛੇਦ ਚੌਦਾਂ, ਆਪਸ਼ਨ ਬੀ ਅਨੁਛੇਦ ਪੰਦਰਾਂ, ਆਪਸ਼ਨ ਸੀ ਅਨੁਛੇਦ ਸਤਾਰਾਂ ਜਾਂ ਫਿਰ ਆਪਸ਼ਨ ਡੀ ਅਨੁਛੇਦ ਉੱਨੀ। ਤਾਂ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਅਨੁਛੇਦ ਸਤਾਰਾਂ, ਠੀਕ ਹੈ। ਇਹ ਕੀ ਕਹਿੰਦਾ ਹੈ ਵੀ ਆਪਾਂ ਕਿਸੇ ਵੀ ਵਿਅਕਤੀ ਦੇ ਨਾਲ ਧਰਮ, ਲਿੰਗ, ਜਾਤ, ਨਸਲ ਦੇ ਆਧਾਰ 'ਤੇ ਛੂਤ-ਛਾਤ ਦਾ ਭੇਦਭਾਵ ਜਿਹੜਾ ਹੈਗਾ ਉਹ ਨਹੀਂ ਕਰ ਸਕਦੇ, ਠੀਕ ਹੈ। ਅਜਿਹਾ ਕਰਨ ਤੋਂ ਮਨਾਹੀ ਕਰਦਾ ਆਰਟੀਕਲ ਸਤਾਰਾਂ। ਅਗਲਾ ਕੁਐਸਚਨ ਹੈਗਾ, ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਠੀਕ ਹੈ। ਆਪਸ਼ਨ ਏ ਪੱਚੀ ਸਾਲ, ਆਪਸ਼ਨ ਬੀ ਤੀਹ ਸਾਲ, ਆਪਸ਼ਨ ਸੀ ਪੈਂਤੀ ਸਾਲ ਜਾਂ ਫਿਰ ਆਪਸ਼ਨ ਡੀ ਇੱਕੀ ਸਾਲ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਤੀਹ ਸਾਲ, ਠੀਕ ਹੈ। ਕਹਿੰਦੇ ਲੋਕ ਸਭਾ ਦਾ ਮੈਂਬਰ ਬਣਨ ਦੇ ਲਈ ਪੱਚੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਜਦਕਿ ਰਾਸ਼ਟਰਪਤੀ ਬਣਨ ਦੇ ਲਈ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ ਪੈਂਤੀ ਸਾਲ। ਅੱਗੇ ਹੈਗਾ, ਖੇਤਰਫਲ ਦੇ ਪੱਖੋਂ ਭਾਰਤ ਦਾ ਵਿਸ਼ਵ ਵਿੱਚ ਕਿਹੜਾ ਸਥਾਨ ਹੈ? ਆਪਸ਼ਨ ਏ ਪੰਜਵਾਂ, ਆਪਸ਼ਨ ਬੀ ਛੇਵਾਂ, ਆਪਸ਼ਨ ਸੀ ਸੱਤਵਾਂ ਜਾਂ ਫਿਰ ਆਪਸ਼ਨ ਡੀ ਅੱਠਵਾਂ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਸੱਤਵਾਂ ਸਥਾਨ। ਖੇਤਰਫਲ ਦੇ ਪੱਖੋਂ ਭਾਰਤ ਦੁਨੀਆ ਦਾ ਸੱਤਵਾਂ ਵੱਡਾ ਦੇਸ਼ ਹੈ, ਠੀਕ ਹੈ। ਨੈਕਸਟ is, ਹੇਠ ਲਿਖਿਆਂ ਵਿੱਚੋਂ ਕਿਹੜੀ ਰੇਖਾ ਭਾਰਤ ਦੇ ਲਗਭਗ ਵਿਚਕਾਰੋਂ ਲੰਘਦੀ ਹੈ? ਆਪਸ਼ਨ ਏ ਭੂਮੱਧ ਰੇਖਾ ਮੀਨਸ ਇਕੁਏਟਰ, ਆਪਸ਼ਨ ਬੀ ਮਕਰ ਰੇਖਾ means Tropic of Capricorn, option C ਕਰਕ ਰੇਖਾ ਮਤਲਬ ਟ੍ਰੋਪਿਕ ਆਫ ਕੈਂਸਰ ਜਾਂ ਫਿਰ ਆਪਸ਼ਨ ਡੀ ਆਰਕਟਿਕ ਰੇਖਾ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਕਰਕ ਰੇਖਾ, ਜਿਹੜੀ ਕਿ ਭਾਰਤ ਦੇ ਅੱਠ ਰਾਜਾਂ ਦੇ ਵਿੱਚੋਂ ਲੰਘਦੀ ਹੈ। ਹੁਣ ਇਹ ਜਿਹੜੇ ਰਾਜ ਆ, ਇਹਨਾਂ ਦੇ ਬਾਰੇ ਵੀ ਸਾਨੂੰ ਕੁਐਸਚਨ ਆ ਜਾਂਦੇ ਆ ਵੀ ਕਿਹੜੇ ਕਿਹੜੇ ਰਾਜ ਦੇ ਵਿੱਚੋਂ ਜਿਹੜੀ ਕਰਕ ਰੇਖਾ ਆ ਉਹ ਲੰਘਦੀ ਹੈ, ਠੀਕ ਹੈ। ਤਾਂ ਇਸ ਨੂੰ ਯਾਦ ਕਰਨ ਦੇ ਲਈ ਵੀ ਇੱਕ ਟ੍ਰਿਕ ਹੈਗੀ ਆ, ਜਿਹੜੀ ਹੈਗੀ ਆ ਵੀ ਗੁਜਰਾਤੀ ਰਾਜਾ ਮੱਧ ਪ੍ਰਦੇਸ਼ ਵਿੱਚ ਛੱਤੀ ਝਾੜੂ ਪਾ ਕੇ ਤ੍ਰਿਪਤ ਮਿਲਿਆ। ਗੁਜਰਾਤੀ ਰਾਜਾ ਮੱਧ ਪ੍ਰਦੇਸ਼ ਵਿੱਚ ਛੱਤੀ ਝਾੜੂ ਪਾ ਕੇ ਤ੍ਰਿਪਤ ਮਿਲਿਆ, ਠੀਕ ਹੈ।
ਗੁਜਰਾਤੀ ਤੋਂ ਆਪਾਂ ਯਾਦ ਰੱਖਾਂਗੇ ਗੁਜਰਾਤ, ਰਾਜਾ ਤੋਂ ਰਾਜਸਥਾਨ, ਮੱਧ ਪ੍ਰਦੇਸ਼ ਤੋਂ ਆਫ ਕੋਰਸ ਮੱਧ ਪ੍ਰਦੇਸ਼, ਛੱਤੀ ਤੋਂ ਛੱਤੀਸਗੜ੍ਹ, ਝਾੜੂ ਤੋਂ ਝਾਰਖੰਡ, ਪਾਕੇ ਤੋਂ ਪਾਕੇ ਦੇ ਜਿਹੜੇ ਪੱਪੇ ਤੋਂ ਆਪਾਂ ਯਾਦ ਰੱਖਾਂਗੇ ਪੱਛਮੀ ਬੰਗਾਲ ਤੇ ਤ੍ਰਿਪਤ ਤੋਂ ਤ੍ਰਿਪੁਰਾ, ਮਿਲਿਆ ਤੋਂ ਮਿਜ਼ੋਰਮ, ਠੀਕ ਹੈ। ਤਾਂ ਇੱਕ ਬਹੁਤ ਵਧੀਆ ਤਰੀਕਾ ਹੈ ਜਿਸ ਦੇ ਨਾਲ ਆਪਾਂ ਯਾਦ ਰੱਖ ਸਕਦੇ ਹਾਂ। ਤੇ ਇਹ ਜਿਹੜਾ ਹੈਗਾ ਵਾ ਹਨਾ, ਇਹ ਆਪਾਂ ਪੂਰੀ ਲਾਈਨ ਦੇ ਵਿੱਚ ਆ, ਮਤਲਬ ਆਪਾਂ ਨੂੰ ਇਹ ਵੀ ਕੁਐਸਚਨ ਕਈ ਵਾਰ ਆ ਜਾਂਦਾ ਵੀ ਸੀਰੀਅਲ ਆਰਡਰ ਦੇ ਵਿੱਚ ਇਹਨਾਂ ਨੂੰ ਲਗਾਓ, ਠੀਕ ਹੈ। ਹੁਣ ਜਿਵੇਂ ਕਿ ਇੱਥੇ ਆ ਲਿਖਿਆ ਹੋਇਆ ਵੀ ਪੱਛਮ ਤੋਂ ਪੂਰਬ ਵੱਲ ਹਨਾ, ਆਹ ਇੱਥੇ ਕੀ ਲਿਖਿਆ ਹੋਇਆ ਵਾ? ਪੱਛਮ ਤੋਂ ਪੂਰਬ ਵੱਲ। ਇਸ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਕਈ ਵਾਰ ਕੁਐਸਚਨ ਆ ਜਾਂਦਾ ਹੁੰਦਾ ਆ ਵੀ ਜਿਹੜੇ ਸਟੇਟ ਹੈਗੇ ਆ ਜਿੱਥੋਂ ਕਰਕ ਰੇਖਾ ਲੰਘਦੀ ਆ, ਉਹਨਾਂ ਨੂੰ ਪੱਛਮ ਤੋਂ ਪੂਰਬ ਵੱਲ ਲਗਾਓ, ਜਾਂ ਫਿਰ ਕਈ ਵਾਰ ਕਹਿ ਦਿੰਦੇ ਆ ਵੀ ਪੂਰਬ ਤੋਂ ਪੱਛਮ ਵੱਲ ਲਗਾਓ। ਜੇ ਆਪਾਂ ਨੂੰ ਇਹਨਾਂ ਦੀ ਸਹੀ ਸੀਕੁਐਂਸ ਪਤਾ ਹੋਊਗੀ ਤਾਂ ਆਪਾਂ ਫੇਰ ਜਿਹੜਾ ਹੈਗਾ ਆਨਸਰ ਟਿਕ ਕਰ ਸਕਦੇ ਹਾਂ। ਇਸ ਲਈ ਆਪਾਂ ਨੂੰ ਇਹ ਚੀਜ਼ ਯਾਦ ਰੱਖਣੀ ਪਊਗੀ, ਗੁਜਰਾਤੀ ਰਾਜਾ ਮੱਧ ਪ੍ਰਦੇਸ਼ ਵਿੱਚ ਛੱਤੀ ਝਾੜੂ ਪਾ ਕੇ ਤ੍ਰਿਪਤ ਮਿਲਿਆ, ਠੀਕ ਹੈ। ਤੇ ਇਸ ਤੋਂ ਇਲਾਵਾ ਇੱਕ ਹੋਰ ਟ੍ਰਿਕ ਹੈਗੀ ਆ ਜਿਹੜੀ ਤੁਹਾਨੂੰ ਸੌਖੀ ਲੱਗੇ, ਤੁਸੀਂ ਫੋਲੋ ਕਰ ਸਕਦੇ ਹੋ, ਠੀਕ ਆ। ਗਰਮ ਛਾਛ ਪਾਤਰੀਮੀ, ਠੀਕ ਆ, ਗਰਮ ਛਾਛ ਪਾਤਰੀਮੀ। ਇਸ ਦੇ ਵਿੱਚ ਜੀ ਤੋਂ ਬਣੂਗਾ ਗੁਜਰਾਤ, ਆਰ ਤੋਂ ਬਣੂਗਾ ਰਾਜਸਥਾਨ, ਐਮ ਤੋਂ ਐਮਪੀ, ਛਾ ਤੋਂ ਬਣੂਗਾ ਛੱਤੀਸਗੜ੍ਹ ਤੇ ਜੇ ਤੋਂ ਬਣੂਗਾ ਝਾਰਖੰਡ, ਪੀ ਏ ਜਿਹੜਾ ਹੈਗਾ ਵਾ ਹਨਾ, ਇਸ ਤੋਂ ਬਣੂਗਾ ਪੱਛਮੀ ਬੰਗਾਲ, ਠੀਕ ਹੈ। ਅੱਗੇ ਆ ਗਿਆ ਤਰੀ, ਤਰੀ ਤੋਂ ਤ੍ਰਿਪੁਰਾ ਤੇ ਮੀ ਤੋਂ ਆ ਗਿਆ ਮਿਜ਼ੋਰਮ, ਠੀਕ ਹੈ। ਤਾਂ ਇਹ ਦੋਨੇ ਤਰੀਕੇ ਆ ਜਿਹੜੇ ਤੁਹਾਨੂੰ ਈਜ਼ੀ ਲੱਗਦਾ ਹੋਵੇ, ਤੁਸੀਂ ਫੋਲੋ ਕਰ ਸਕਦੇ ਹੋ, ਠੀਕ ਹੈ। ਨੈਕਸਟ ਇੰਪੋਰਟੈਂਟ ਕੁਐਸਚਨ is, Bharat ਦੀ ਉਹ ਕਿਹੜੀ ਇਕਲੌਤੀ ਨਦੀ ਹੈ ਜੋ ਕਰਕ ਰੇਖਾ ਨੂੰ ਦੋ ਵਾਰ ਕੱਟਦੀ ਹੈ? ਹੁਣ ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਆਪਸ਼ਨ ਏ ਨਰਮਦਾ ਨਦੀ, ਆਪਸ਼ਨ ਬੀ ਤਾਪਤੀ ਨਦੀ, ਆਪਸ਼ਨ ਸੀ ਮਹਾਨਦੀ ਜਾਂ ਫਿਰ ਆਪਸ਼ਨ ਡੀ ਲੂਣੀ ਨਦੀ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਮਹਾ ਮਾਹੀ ਨਦੀ, ਠੀਕ ਹੈ। ਕੀ ਆਨਸਰ ਹੈ? ਮਾਹੀ ਨਦੀ। ਅਗਲਾ ਕੁਐਸਚਨ ਹੈਗਾ ਆ, ਪੰਜਾਬ ਦਾ ਕਿਹੜਾ ਜ਼ਿਲ੍ਹਾ ਖੇਡਾਂ ਦੇ ਸਮਾਨ ਦੇ ਨਿਰਮਾਣ ਦੇ ਲਈ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ? Option A Ludhiana, option B Jalandhar, option C Patiala ਜਾਂ ਫਿਰ ਆਪਸ਼ਨ ਡੀ ਅੰਮ੍ਰਿਤਸਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਜਲੰਧਰ, ਠੀਕ ਹੈ। ਲੁਧਿਆਣਾ ਹੋਜਰੀ ਅਤੇ ਸਾਈਕਲ ਦੇ ਉਦਯੋਗ ਦੇ ਲਈ ਮਸ਼ਹੂਰ ਹੈ। ਜਲੰਧਰ ਖੇਡਾਂ ਦੇ ਸਮਾਨ ਦੇ ਲਈ ਮਸ਼ਹੂਰ ਹੈ, ਲੁਧਿਆਣਾ ਹੋਜਰੀ ਅਤੇ ਸਾਈਕਲ ਦੇ ਉਦਯੋਗ ਦੇ ਲਈ ਮਸ਼ਹੂਰ ਹੈ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪੰਜਾਬ ਦੀ ਕਿਹੜੀ ਨਹਿਰ ਨੂੰ ਪੰਜਾਬ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ ਅਤੇ ਇਹ ਸਤਲੁਜ ਦਰਿਆ ਦੇ ਵਿੱਚੋਂ ਨਿਕਲਦੀ ਹੈ? ਕਹਿੰਦੇ ਕਿਹੜੀ ਇਹੋ ਜਿਹੀ ਪੰਜਾਬ ਦੀ ਨਹਿਰ ਆ ਜਿਹਨੂੰ ਆਪਾਂ ਪੰਜਾਬ ਦੀ ਜੀਵਨ ਰੇਖਾ ਕਹਿੰਦੇ ਆ ਤੇ ਇਹ ਸਤਲੁਜ ਨਦੀ ਤੋਂ ਨਿਕਲਦੀ ਹੈ? ਆਪਸ਼ਨ ਏ ਹੈਗਾ ਅੱਪਰ ਬਾਰੀ ਦੁਆਬ ਨਹਿਰ, ਆਪਸ਼ਨ ਬੀ ਸਰਹਿੰਦ ਨਹਿਰ, ਆਪਸ਼ਨ ਸੀ ਬਿਸਤ ਦੁਆਬ ਨਹਿਰ ਜਾਂ ਫਿਰ ਆਪਸ਼ਨ ਡੀ ਭਾਖੜਾ ਨਹਿਰ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਸਰਹਿੰਦ ਨਹਿਰ। ਇਹ ਕਿੱਥੋਂ ਨਿਕਲਦੀ ਆ?
ਇਹ ਸਤਲੁਜ ਤੋਂ ਨਿਕਲਦੀ ਆ ਰੋਪੜ ਵਿਖੇ, ਠੀਕ ਹੈ। ਇਸ ਦੀ ਲੋਕੇਸ਼ਨ ਹੈਗੀ ਆ ਰੋਪੜ ਤੋਂ ਇਹ ਸਤਲੁਜ ਨਦੀ ਦੇ ਵਿੱਚੋਂ ਨਿਕਲਦੀ ਹੈ, ਠੀਕ ਹੈ। ਅਗਲਾ ਕੁਐਸਚਨ ਹੈਗਾ, ਭਾਰਤੀ reserve bank means R B I ਦੀ ਸਥਾਪਨਾ ਕਿਸ ਸਾਲ ਕੀਤੀ ਗਈ? ਆਪਸ਼ਨ ਏ ਉੱਨੀ ਸੌ ਪੈਂਤੀ, ਆਪਸ਼ਨ ਬੀ ਉੱਨੀ ਸੌ ਸੰਤਾਲੀ, ਆਪਸ਼ਨ ਸੀ ਉੱਨੀ ਸੌ ਪੰਜਾਹ ਜਾਂ ਫਿਰ ਆਪਸ਼ਨ ਡੀ ਉੱਨੀ ਸੌ ਉਣਾਸਠ, ਠੀਕ ਹੈ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਏ, ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਇਸ ਦੀ ਸਥਾਪਨਾ ਕੀਤੀ ਗਈ। ਤੇ ਸੈਕਿੰਡ ਜਿਹੜਾ ਇੰਪੋਰਟੈਂਟ ਕੁਐਸਚਨ ਬਣਦਾ ਹੈ ਵੀ ਇਸ ਦਾ ਰਾਸ਼ਟਰੀਕਰਨ ਕਦੋਂ ਕੀਤਾ ਗਿਆ, ਤਾਂ ਉਸ ਦਾ ਆਨਸਰ ਹੈਗਾ ਸਾਲ ਉੱਨੀ ਸੌ ਉਣੰਜਾ ਦੇ ਵਿੱਚ ਇਸ ਨੂੰ ਕੀ ਕਰ ਦਿੱਤਾ ਗਿਆ? ਇਸ ਦਾ ਰਾਸ਼ਟਰੀਕਰਨ ਕਰ ਦਿੱਤਾ ਗਿਆ, ਠੀਕ ਹੈ। ਉੱਨੀ ਸੌ ਪੈਂਤੀ ਦੇ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਸਥਾਪਨਾ ਹੋਈ ਸੀ ਤੇ ਉੱਨੀ ਸੌ ਉਣੰਜਾ ਨੂੰ ਕੀ ਕਰ ਦਿੱਤਾ ਗਿਆ? ਇਸ ਦਾ ਰਾਸ਼ਟਰੀਕਰਨ ਕਰ ਦਿੱਤਾ ਗਿਆ, ਮਤਲਬ ਇਸ ਨੂੰ ਸਰਕਾਰੀ ਬਣਾ ਦਿੱਤਾ ਗਿਆ। ਅੱਗੇ ਹੈਗਾ, ਭਾਰਤ ਦੀ G S T, Goods and Services Tax, ਕਦੋਂ ਲਾਗੂ ਕੀਤਾ ਗਿਆ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ ਜੀ ਐਸ ਟੀ ਕਦੋਂ ਲਾਗੂ ਹੋਈ ਸੀ ਤੇ ਇਸ ਦੀ ਫੁੱਲ ਫਾਰਮ ਕੀ ਹੈਗੀ ਹੈ। ਆਪਸ਼ਨ ਏ ਹੈਗੀ ਹੈ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ, ਆਪਸ਼ਨ ਬੀ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ, ਆਪਸ਼ਨ ਸੀ ਅੱਠ ਨਵੰਬਰ ਦੋ ਹਜ਼ਾਰ ਸੋਲਾਂ ਜਾਂ ਫਿਰ ਆਪਸ਼ਨ ਡੀ ਇੱਕ ਨਵੰਬਰ ਇੱਕ ਅਪ੍ਰੈਲ ਸੌਰੀ ਇੱਕ ਅਪ੍ਰੈਲ ਦੋ ਹਜ਼ਾਰ ਅਠਾਰਾਂ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ। ਹੁਣ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਯਾਦ ਹੈ ਵੀ ਨੋਟਬੰਦੀ ਕਦੋਂ ਹੋਈ ਸੀ, ਠੀਕ ਹੈ, ਤਾਂ ਉਸ ਦਾ ਆਨਸਰ ਜਿਹੜਾ ਹੈ ਕਮੈਂਟਸ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ। ਆਪਣਾ ਅਗਲਾ ਕੁਐਸਚਨ ਹੈਗਾ ਹੈ, ਸਮਾਜਿਕ ਵਿਗਿਆਨ ਦੀ ਇੱਕ ਅਧਿਆਪਿਕਾ ਵਜੋਂ ਤੁਸੀਂ ਵਿਦਿਆਰਥੀਆਂ ਵਿੱਚ ਆਲੋਚਨਾਤਮਕ ਸੋਚ ਮੀਨਸ ਕ੍ਰਿਟੀਕਲ ਥਿੰਕਿੰਗ ਨੂੰ ਕਿਵੇਂ ਉਤਸ਼ਾਹਿਤ ਕਰੋਗੇ? ਹੁਣ ਇਹੋ ਜਿਹੇ ਕੁਐਸਚਨ ਵੀ ਸਾਨੂੰ ਪੀ ਐਸ ਟੈਟ ਦੇ ਵਿੱਚ ਦੇਖਣ ਨੂੰ ਮਿਲਦੇ ਆ, ਠੀਕ ਹੈ। ਆਪਸ਼ਨ ਏ ਹੈਗਾ ਆ, ਉਹਨਾਂ ਨੂੰ ਪਾਠ ਪੁਸਤਕ ਦੇ ਪ੍ਰਸ਼ਨਾਂ ਦੇ ਉੱਤਰ ਰਟਣ ਦੇ ਲਈ ਕਹਿ ਕੇ ਆਪਾਂ ਉਹਨਾਂ ਨੂੰ ਮੋਟੀਵੇਟ ਕਰ ਸਕਦੇ ਹਾਂ, ਹਨਾ, ਕ੍ਰਿਟੀਕਲ ਥਿੰਕਿੰਗ ਦੇ ਲਈ। ਜਾਂ ਫਿਰ ਆਪਸ਼ਨ ਬੀ ਕਹਿੰਦੀ ਹੈ, ਵਿਦਿਆਰਥੀਆਂ ਨੂੰ ਵੱਖ-ਵੱਖ ਦ੍ਰਿਸ਼ਟੀਕੋਣਾਂ ਦਾ ਵਿਸ਼ਲੇਸ਼ਣ ਕਰਨ ਅਤੇ ਸਵਾਲ ਪੁੱਛਣ ਦੇ ਲਈ ਉਤਸ਼ਾਹਿਤ ਕਰਕੇ। ਆਪਸ਼ਨ ਸੀ ਕਲਾਸ ਵਿੱਚ ਸਿਰਫ ਲੈਕਚਰ ਵਿਧੀ ਦੀ ਵਰਤੋਂ ਕਰਕੇ ਜਾਂ ਫਿਰ ਆਪਸ਼ਨ ਡੀ ਸਿਲੇਬਸ ਨੂੰ ਸਮੇਂ ਸਿਰ ਪੂਰਾ ਕਰਨ 'ਤੇ ਧਿਆਨ ਦੇ ਕੇ। ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਨੂੰ ਫੋਲੋ ਕਰਕੇ ਆਪਾਂ ਬੱਚੇ ਦੇ ਵਿੱਚ ਕ੍ਰਿਟੀਕਲ ਥਿੰਕਿੰਗ ਨੂੰ ਬੂਸਟ ਕਰ ਸਕਦੇ ਹਾਂ, ਉਤਸ਼ਾਹਿਤ ਕਰ ਸਕਦੇ ਹਾਂ? ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਵਿਦਿਆਰਥੀ ਨੂੰ ਵੱਖ-ਵੱਖ ਦ੍ਰਿਸ਼ਟੀਕੋਣਾਂ ਦਾ ਵਿਸ਼ਲੇਸ਼ਣ ਕਰਨ ਅਤੇ ਸਵਾਲ ਪੁੱਛਣ ਦੇ ਲਈ ਉਤਸ਼ਾਹਿਤ ਕਰਨਾ, ਤਾਂ ਕਿ ਉਸਨੂੰ ਵੱਖ-ਵੱਖ ਵਿਊ ਪੁਆਇੰਟਸ ਦੇ ਬਾਰੇ ਪਤਾ ਲੱਗੇ, ਉਹਨਾਂ ਦਾ ਐਨਾਲਿਸਿਸ ਬੱਚਾ ਆਪਣੇ ਆਪ ਕਰੇ ਅਤੇ ਉਸ ਤੋਂ ਇਲਾਵਾ ਜੇ ਉਸਨੂੰ ਕੋਈ ਡਾਊਟ ਹੈ ਤਾਂ ਉਹ ਸਵਾਲ ਪੁੱਛ ਸਕੇ ਆਪਣੇ ਟੀਚਰ ਤੋਂ, ਠੀਕ ਹੈ। ਜੇ ਆਪਾਂ ਇਸ ਤਰੀਕੇ ਨਾਲ ਬੱਚੇ ਨੂੰ ਪੜ੍ਹਾਵਾਂਗੇ ਤਾਂ ਕੀ ਹੋਊਗਾ? ਕ੍ਰਿਟੀਕਲ ਥਿੰਕਿੰਗ ਉਸ ਦੇ ਵਿੱਚ ਵਧੂਗੀ।
ਅੱਗੇ ਹੈਗਾ, ਇਤਿਹਾਸ ਪੜ੍ਹਾਉਣ ਵੇਲੇ ਸਰੋਤ ਵਿਧੀ ਦੀ ਵਰਤੋਂ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਫਾਇਦਾ ਕੀ ਹੈ? ਇਤਿਹਾਸ ਪੜ੍ਹਾਉਣ ਵੇਲੇ ਸਰੋਤ ਵਿਧੀ ਦੀ ਵਰਤੋਂ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ? ਆਪਸ਼ਨ ਏ, ਇਹ ਸਿਲੇਬਸ ਨੂੰ ਜਲਦੀ ਖਤਮ ਕਰਨ ਵਿੱਚ ਮਦਦ ਕਰਦੀ ਹੈ। ਆਪਸ਼ਨ ਬੀ, ਇਹ ਵਿਦਿਆਰਥੀਆਂ ਵਿੱਚ ਖੋਜ ਕਰਨ ਦੀ ਰੁਚੀ ਅਤੇ ਸਬੂਤਾਂ ਦੇ ਆਧਾਰ 'ਤੇ ਨਤੀਜਾ ਕੱਢਣ ਦੀ ਸਮਰੱਥਾ ਵਿਕਸਿਤ ਕਰਦੀ ਹੈ। ਆਪਸ਼ਨ ਸੀ, ਇਸ ਨਾਲ ਅਧਿਆਪਕ ਨੂੰ ਘੱਟ ਮਿਹਨਤ ਕਰਨੀ ਪੈਂਦੀ ਹੈ ਤੇ ਆਪਸ਼ਨ ਡੀ, ਇਹ ਸਿਰਫ ਉੱਚ ਸ਼੍ਰੇਣੀਆਂ ਦੇ ਲਈ ਹੀ ਉਪਯੋਗੀ ਹੈ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਜਿਹੜੀ ਸਰੋਤ ਵਿਧੀ ਹੈ ਨਾ, ਸਰੋਤ ਸੋਰਸ ਮੈਥਡ ਜਿਹੜਾ ਹੈਗਾ, ਇਹ ਵਿਦਿਆਰਥੀਆਂ ਦੇ ਵਿੱਚ ਖੋਜ ਕਰਨ ਦੀ ਰੁਚੀ ਅਤੇ ਸਬੂਤਾਂ ਦੇ ਆਧਾਰ 'ਤੇ ਨਤੀਜਾ ਕੱਢਣ ਦੀ ਸਮਰੱਥਾ ਨੂੰ ਵਿਕਸਿਤ ਕਰਦਾ ਹੈ। ਅਗਲਾ ਕੁਐਸਚਨ ਹੈਗਾ ਆ, ਸਮਾਜਿਕ ਵਿਗਿਆਨ ਵਿੱਚ ਪ੍ਰੋਜੈਕਟ ਵਿਧੀ ਕਿਸ ਦੇ ਸਿਧਾਂਤ 'ਤੇ ਆਧਾਰਿਤ ਹੈ? ਆਪਸ਼ਨ ਏ, ਰਵਾਇਤੀ ਸਿੱਖਿਆ ਤੇ, ਆਪਸ਼ਨ ਬੀ, ਕਰਕੇ ਸਿੱਖਣਾ ਤੇ, learning by doing, option C, ਅਧਿਆਪਕ ਦੁਆਰਾ ਦਿੱਤੇ ਗਏ ਨਿਰਦੇਸ਼ਾਂ ਤੇ, ਜਾਂ ਫਿਰ ਆਪਸ਼ਨ ਡੀ, ਸਿਰਫ ਪ੍ਰੀਖਿਆ ਦੀ ਤਿਆਰੀ ਤੇ। ਪ੍ਰੋਜੈਕਟ ਵਿਧੀ ਜਿਹੜੀ ਹੈਗੀ ਆ, ਇਹਨਾਂ ਚੋਂ ਕਿਸ ਸਿਧਾਂਤ ਦੇ ਉੱਪਰ ਬੇਸਡ ਹੈ, ਆਧਾਰਿਤ ਹੈ? ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਕਰਕੇ ਸਿੱਖਣਾ, ਮੀਨਸ ਲਰਨਿੰਗ ਬਾਈ ਡੂਇੰਗ। ਇਸ ਵਿਧੀ ਦੇ ਮੁੱਖ ਸਮਰਥਕ ਕੌਣ ਹੈ? ਜੌਨ ਡਿਊਈ ਅਤੇ ਕਿਲਪੈਟਰਿਕ, ਠੀਕ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਜਿਹੜੀ ਪ੍ਰੋਜੈਕਟ ਮੈਥਡ ਆ, ਇਸ ਨੂੰ ਮੇਨ ਤੌਰ 'ਤੇ ਕੌਣ ਸਪੋਰਟ ਕਰਦਾ? ਜੌਨ ਡਿਊਈ ਤੇ ਕਿਲਪੈਟਰਿਕ, ਠੀਕ ਹੈ। ਤੇ ਕਾਹਦੇ ਨਾਲ ਰਿਲੇਟਡ ਹੈ? ਲਰਨਿੰਗ ਬਾਈ ਡੂਇੰਗ ਦੇ ਨਾਲ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਨਕਸ਼ੇ ਪੜ੍ਹਾਉਣ ਸਮੇਂ ਇੱਕ ਅਧਿਆਪਕ ਨੂੰ ਵਿਦਿਆਰਥੀਆਂ ਵਿੱਚ ਕਿਹੜੇ ਹੁਨਰ ਦਾ ਵਿਕਾਸ ਕਰਨਾ ਚਾਹੀਦਾ? ਨਕਸ਼ੇ ਪੜ੍ਹਾਉਂਦੇ ਸਮੇਂ ਜਿਹੜਾ ਵਿਦਿਆ ਅਧਿਆਪਕ ਆ, ਉਸਨੂੰ ਵਿਦਿਆਰਥੀ ਦੇ ਵਿੱਚ ਕਿਹੜੇ ਹੁਨਰਾਂ ਦਾ ਵਿਕਾਸ ਕਰਨਾ ਚਾਹੀਦਾ? ਆਪਸ਼ਨ ਏ, ਯਾਦ ਕਰਨ ਦਾ ਹੁਨਰ, ਵੀ ਉਹ ਜਿਹੜਾ ਹੈਗਾ ਵੱਖ-ਵੱਖ ਦੇਸ਼ਾਂ ਨੂੰ, ਉਹਨਾਂ ਦੀ ਪੋਜੀਸ਼ਨਾਂ ਨੂੰ ਨਕਸ਼ੇ ਦੇ ਉੱਪਰ ਯਾਦ ਕਰ ਸਕੇ। ਆਪਸ਼ਨ ਬੀ, ਚਿੱਤਰਕਾਰੀ ਦਾ ਹੁਨਰ, ਵੀ ਉਹ ਚੀਜ਼ਾਂ ਨੂੰ ਡਰਾ ਕਰ ਸਕੇ। ਆਪਸ਼ਨ ਸੀ, ਸਾਪੇਖਿਤ ਸਥਿਤੀ ਅਤੇ ਦਿਸ਼ਾ ਦੀ ਸਮਝ, ਰਿਲੇਟਿਵ ਪੋਜੀਸ਼ਨ ਐਂਡ ਡਾਇਰੈਕਸ਼ਨ, ਠੀਕ ਹੈ, ਵੀ ਉਹ ਸਥਿਤੀ ਜਿਹੜੀ ਹੈਗੀ ਆ, ਪੋਜੀਸ਼ਨ ਤੇ ਡਾਇਰੈਕਸ਼ਨ, ਉਸ ਚੀਜ਼ ਦਾ ਧਿਆਨ ਰੱਖ ਸਕੇ ਮੈਪ ਦੇ ਵਿੱਚ। ਇਸ ਤੋਂ ਇਲਾਵਾ ਤੇਜ਼ੀ ਨਾਲ ਪੜ੍ਹਨ ਦਾ ਹੁਨਰ, ਵੀ ਨਕਸ਼ੇ ਨੂੰ ਉਹ ਤੇਜ਼ੀ ਨਾਲ ਬੱਚਾ ਜਿਹੜਾ ਹੈਗਾ ਸਮਝ ਸਕੇ। ਕਿ ਇਸ ਚੀਜ਼ ਦੇ ਉੱਪਰ ਟੀਚਰ ਨੂੰ ਜ਼ੋਰ ਦੇਣਾ ਚਾਹੀਦਾ? ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ, ਸਾਖੇ ਸਾਪੇਖਿਕ ਸਥਿਤੀ ਅਤੇ ਦਿਸ਼ਾ ਦੀ ਸਮਝ, ਵੀ ਆਪਾਂ ਬੱਚੇ ਨੂੰ ਸਮਝ ਦਈਏ ਵੀ ਨਕਸ਼ੇ ਦੇ ਉੱਪਰ ਜਦੋਂ ਆਪਾਂ ਦੇਖਣਾ ਤਾਂ ਦਿਸ਼ਾਵਾਂ ਜਿਹੜੀਆਂ ਹੈਗੀਆਂ ਉਹ ਕਿੱਦਾਂ ਸਮਝਣੀਆਂ। ਅਗਲਾ ਕੁਐਸਚਨ ਹੈਗਾ, ਸਮਾਜਿਕ ਵਿਗਿਆਨ ਦੀ ਇੱਕ ਜਮਾਤ ਵਿੱਚ ਪੁੱਛਗਿੱਛ ਆਧਾਰਿਤ ਸਿੱਖਿਆ, ਮੀਨਸ ਇਨਕੁਆਇਰੀ ਬੇਸਡ ਲਰਨਿੰਗ ਦਾ ਮੁੱਖ ਉਦੇਸ਼ ਕੀ ਆ? ਆਪਾਂ ਕਲਾਸ ਦੇ ਵਿੱਚ ਇਨਕੁਆਇਰੀ ਬੇਸਡ ਲਰਨਿੰਗ ਕਿਉਂ ਕਰਦੇ ਹਾਂ? What is the reason or what is the aim behind it?
ਆਪਸ਼ਨ ਏ, ਵਿਦਿਆਰਥੀ ਨੂੰ ਤੱਥਾਂ ਤੱਥ ਯਾਦ ਕਰਵਾਉਣਾ, ਮਤਲਬ ਆਪਾਂ ਜੋ ਵੀ ਚੀਜ਼ਾਂ ਹੋਈਆਂ ਹਨਾ, ਚੰਗੀ ਤਰ੍ਹਾਂ ਬੱਚੇ ਨੂੰ ਯਾਦ ਕਰਵਾ ਦਈਏ, ਉਸ ਦੇ ਦਿਮਾਗ ਦੇ ਵਿੱਚ ਬਿਠਾ ਦਈਏ। ਆਪਸ਼ਨ ਬੀ, ਵਿਦਿਆਰਥੀਆਂ ਦੇ ਵਿੱਚ ਆਲੋਚਨਾਤਮਕ ਸੋਚ ਮੀਨਸ ਕ੍ਰਿਟੀਕਲ ਥਿੰਕਿੰਗ ਪੈਦਾ ਕਰਨਾ। ਆਪਸ਼ਨ ਸੀ, ਸਿਲੇਬਸ ਨੂੰ ਜਲਦੀ ਖਤਮ ਕਰਵਾਉਣਾ। ਇਨਕੁਆਇਰੀ ਬੇਸਡ ਕਹਿੰਦੇ ਆਪਾਂ ਪੁੱਛ ਗਿੱਛ ਜਿਹੜੀ ਹੈਗੀ ਹੈ ਕਲਾਸ ਦੇ ਵਿੱਚ ਇਸ ਲਈ ਕਰਦੇ ਹਾਂ, ਜਿਹੜੀ ਡਿਸਕਸ਼ਨ ਜਿਹੜੀ ਹੈਗੀ ਆਪਾਂ ਕਲਾਸ 'ਚ ਇਸ ਲਈ ਕਰਦੇ ਹਾਂ ਤਾਂ ਕਿ ਸਿਲੇਬਸ ਜਿਹੜਾ ਹੈਗਾ ਉਹ ਜਲਦੀ ਤੋਂ ਜਲਦੀ ਕਵਰ ਕੀਤਾ ਜਾ ਸਕੇ। ਜਾਂ ਫਿਰ ਆਪਸ਼ਨ ਡੀ, ਪ੍ਰੀਖਿਆ ਦੇ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਦੇ ਲਈ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਵਿਦਿਆਰਥੀ ਦੇ ਵਿੱਚ ਆਲੋਚਨਾਤਮਕ ਸੋਚ ਪੈਦਾ ਕਰਨ ਲਈ। ਜਿੱਦਾਂ ਆਪਾਂ ਪਹਿਲਾਂ ਵੀ ਕੁਐਸਚਨ ਪੜ੍ਹਿਆ ਵੀ ਬੱਚੇ ਨੂੰ ਪ੍ਰਸ਼ਨ ਪੁੱਛਣ ਦੇ ਲਈ, ਕੁਐਸਚਨ ਕਰਨ ਦੇ ਲਈ ਉਤਸ਼ਾਹਿਤ ਕਰਨਾ ਹੈ ਨਾ, ਉਸ ਨੂੰ ਪਹਿਲਾਂ ਵੱਖ ਵੱਖ ਵਿਊ ਪੁਆਇੰਟ ਪੁੱਛਣ ਨੂੰ ਦੇਣੇ ਅਤੇ ਉਸ ਤੋਂ ਬਾਅਦ ਉਸਨੂੰ ਇਸ ਗੱਲ ਦੇ ਲਈ ਉਤਸ਼ਾਹਿਤ ਕਰਨਾ ਵੀ ਜੇ ਤੁਹਾਨੂੰ ਕੁਛ ਸਮਝ ਨਹੀਂ ਆਇਆ ਤਾਂ ਤੁਸੀਂ ਆ ਕੇ ਮੇਰੇ ਤੋਂ ਪੁੱਛੋ, ਤਾਂ ਕਿ ਕੀ ਹੋ ਸਕੇ, ਬੱਚੇ ਦੇ ਵਿੱਚ ਕ੍ਰਿਟੀਕਲ ਥਿੰਕਿੰਗ ਜਿਹੜੀ ਹੈਗੀ ਆ ਉਹ ਪੈਦਾ ਹੋ ਸਕੇ। ਅਗਲਾ ਕੁਐਸਚਨ ਹੈ, ਸਮਾਜਿਕ ਵਿਗਿਆਨ ਦੇ ਅਧਿਆਪਕ ਨੂੰ ਨਕਸ਼ੇ ਪੜ੍ਹਾਉਂਦੇ ਸਮੇਂ ਸਭ ਤੋਂ ਪਹਿਲਾਂ ਕੀ ਸਿਖਾਉਣਾ ਚਾਹੀਦਾ ਹੈ? ਆਪਸ਼ਨ ਏ, ਨਕਸ਼ੇ ਦੀਆਂ ਦਿਸ਼ਾਵਾਂ, ਆਪਸ਼ਨ ਬੀ, ਨਕਸ਼ੇ ਵਿੱਚ ਰੰਗ ਭਰਨਾ, ਆਪਸ਼ਨ ਸੀ, ਦੇਸ਼ਾਂ ਦੇ ਨਾਮ ਯਾਦ ਕਰਨਾ, ਜਾਂ ਫਿਰ ਆਪਸ਼ਨ ਡੀ, ਨਕਸ਼ੇ ਨੂੰ ਕੰਧਾਂ 'ਤੇ ਲਗਾਉਣਾ। ਇਹ ਆਪਾਂ ਪਹਿਲਾਂ ਵੀ ਇੱਕ ਕੁਐਸਚਨ ਕੀਤਾ ਹੈ, ਉਸੇ ਨਾਲ ਰਿਲੇਟਡ ਹੈ, ਠੀਕ ਆ, ਬਸ ਥੋੜ੍ਹਾ ਜਿਹਾ ਡਿਫਰੈਂਟ ਹੈ। ਤੇ ਇਸ ਦਾ ਸਹੀ ਆਨਸਰ ਕੀ ਹੈਗਾ? ਆਪਸ਼ਨ ਏ, ਨਕਸ਼ੇ ਦੀਆਂ ਦਿਸ਼ਾਵਾਂ। ਆਪਾਂ ਪਹਿਲਾਂ ਵੀ ਪੜ੍ਹ ਕੇ ਆਏ ਹਾਂ ਵੀ ਨਕਸ਼ਾ ਪੜ੍ਹਾਉਂਦੇ ਸਮੇਂ ਕੀ ਕਰਨਾ ਚਾਹੀਦਾ ਟੀਚਰ ਨੂੰ, ਸਾਪੇਖਿਤ ਸਥਿਤੀ ਅਤੇ ਦਿਸ਼ਾਵਾਂ ਦਾ ਗਿਆਨ ਕਰਵਾਉਣਾ ਚਾਹੀਦਾ ਸਟੂਡੈਂਟ ਨੂੰ। ਅਤੇ ਇੱਥੇ ਵੀ ਉਹੀ ਗੱਲ ਕਹੀ ਆ ਵੀ ਸਮਾਜਿਕ ਵਿਗਿਆਨ ਦੇ ਅਧਿਆਪਕ ਨੂੰ ਨਕਸ਼ੇ ਪੜ੍ਹਾਉਂਦੇ ਸਮੇਂ ਸਭ ਤੋਂ ਪਹਿਲਾਂ ਕੀ ਸਿਖਾਉਣਾ ਚਾਹੀਦਾ ਆ? ਨਕਸ਼ੇ ਦੀਆਂ ਦਿਸ਼ਾਵਾਂ, ਕਿਉਂਕਿ ਜੇ ਬੱਚਾ ਦਿਸ਼ਾ ਹੀ ਨਹੀਂ ਪੜ੍ਹ ਸਕਦਾ ਤਾਂ ਫਿਰ ਨਕਸ਼ੇ ਨੂੰ ਸਮਝਣਾ ਡਿਫੀਕਲਟ ਹੋ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਦੇਸ਼ ਜਿਹੜੇ ਹੈਗੇ ਉਹਨਾਂ ਨੂੰ ਆਪਾਂ ਯਾਦ ਹੀ ਇਸ ਤਰੀਕੇ ਨਾਲ ਕਰਦੇ ਹਾਂ। ਜਿਹੜੀਆਂ ਪੱਛਮੀ ਕੰਟਰੀਆਂ, ਆਪਾਂ ਉਹਨਾਂ ਨੂੰ ਪੱਛਮੀ ਇਸੇ ਲਈ ਕਹਿੰਦੇ ਹਾਂ, ਕਿਉਂ? ਕਿਉਂਕਿ ਉਹ ਪੱਛਮ ਦਿਸ਼ਾ ਦੇ ਵਿੱਚ ਆ। ਵੈਸਟਰਨ ਕੰਟਰੀਜ਼ ਨੂੰ ਆਪਾਂ ਵੈਸਟਰਨ ਕੰਟਰੀਜ਼ ਕਿਉਂ ਕਹਿੰਦੇ ਹਾਂ? ਕਿਉਂਕਿ ਉਹ ਵੈਸਟ ਦੇ ਵਿੱਚ ਹੈ, ਠੀਕ ਹੈ। ਤੇ ਇਸ ਪ੍ਰਕਾਰ ਦਿਸ਼ਾਵਾਂ ਦਾ ਗਿਆਨ ਕਰਵਾਉਣਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਹੈ ਜੇ ਆਪਾਂ ਬੱਚੇ ਨੂੰ ਨਕਸ਼ੇ ਜਿਹੜੇ ਹੈਗੇ ਉਹ ਪੜ੍ਹਾਉਣੇ ਆ। ਅਗਲਾ ਕੁਐਸਚਨ ਹੈ, ਇਹ ਰਿਪੀਟ ਹੋ ਗਿਆ ਹੈ ਨਾ, ਓਕੇ। ਅਗਲਾ ਕੁਐਸਚਨ ਹੈ, ਜੇਕਰ ਤੁਸੀਂ ਜਮਾਤ ਵਿੱਚ ਭਾਰਤ ਦੀ ਵੰਡ ਬਾਰੇ ਪੜ੍ਹਾਉਣਾ ਹੈ ਤਾਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਰੋਤ ਪ੍ਰਾਇਮਰੀ ਸਰੋਤ ਮੰਨਿਆ ਜਾਵੇਗਾ? ਆਪਸ਼ਨ ਏ, ਇਤਿਹਾਸ ਦੀ ਪਾਠ ਪੁਸਤਕ, ਆਪਸ਼ਨ ਬੀ, ਕਿਸੇ ਇਤਿਹਾਸਕਾਰ ਦੁਆਰਾ ਲਿਖੀ ਗਈ ਨਵੀਂ ਕਿਤਾਬ, ਆਪਸ਼ਨ ਸੀ, ਵੰਡ ਦੇ ਸਮੇਂ ਲੋਕਾਂ ਦੇ ਜ਼ੁਬਾਨੀ ਬਿਰਤਾਂਤ, ਜਾਂ ਫਿਰ ਆਪਸ਼ਨ ਡੀ, ਇੱਕ ਯੂਟਿਊਬ ਵੀਡੀਓ। ਜਦੋਂ ਆਪਾਂ ਬੱਚਿਆਂ ਨੂੰ ਭਾਰਤ ਦੀ ਡਿਵੀਜ਼ਨ ਦੇ ਬਾਰੇ ਪੜ੍ਹਾਉਣਾ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਸਾਡਾ ਦੇਸ਼ ਕਿੱਦਾਂ ਵੰਡਿਆ ਗਿਆ, ਤਾਂ ਬੱਚੇ ਨੂੰ ਆਪਾਂ ਕਿਹੜੀ ਪ੍ਰਾਇਮਰੀ ਸਰੋਤ, ਮਤਲਬ ਇਹਨਾਂ ਆਪਸ਼ਨਾਂ ਦੇ ਵਿੱਚੋਂ ਪ੍ਰਾਇਮਰੀ ਸਰੋਤ ਕਿਹੜਾ ਮੰਨਿਆ ਜਾਊਗਾ? ਹੁਣ ਇਸ ਦੇ ਲਈ ਸਾਨੂੰ ਪਤਾ ਹੋਣਾ ਜ਼ਰੂਰੀ ਹੈ ਵੀ ਪ੍ਰਾਇਮਰੀ ਸਰੋਤ ਹੁੰਦੇ ਕੀ ਆ।
ਜਦੋਂ ਆਪਾਂ ਓਰਲੀ, ਹੈ ਨਾ, ਕਿਸੇ ਚੀਜ਼ ਨੂੰ ਗ੍ਰੈਬ ਕਰਦੇ ਹਾਂ, ਕੋਈ ਇਨਫੋਰਮੇਸ਼ਨ ਲੈਂਦੇ ਹਾਂ, ਮਤਲਬ ਸੁਣ ਕੇ, ਮੈਂ ਓਰਲ ਮਤਲਬ ਮੌਖਿਕ ਤੌਰ 'ਤੇ, ਕੋਈ ਲਿਖਿਆ ਨਹੀਂ ਹੁੰਦਾ, ਆਪਾਂ ਸੁਣ ਕੇ ਕਿਸੇ ਚੀਜ਼ ਦਾ ਗਿਆਨ ਲੈਂਦੇ ਹਾਂ, ਉਹਨੂੰ ਆਪਾਂ ਪ੍ਰਾਇਮਰੀ ਸਰੋਤ ਕਹਿ ਦਿੰਦੇ ਹਾਂ, ਠੀਕ ਹੈ। ਅਤੇ ਇਸ ਅਕੋਰਡਿੰਗ ਕੀ ਬਣਦਾ ਹੈ? ਜ਼ੁਬਾਨੀ ਬਿਰਤਾਂਤ, ਓਰਲ ਨੈਰੇਟਿਵਸ, ਇੰਟਰਵਿਊਸ। ਜਦੋਂ ਬੱਚਾ ਸੁਣ ਕੇ, ਹੈ ਨਾ, ਜ਼ੁਬਾਨੀ ਬਿਰਤਾਂਤਾਂ ਦੇ ਦੁਆਰਾ ਗਿਆਨ ਪ੍ਰਾਪਤ ਕਰਦਾ ਹੈ, ਨੌਲੇਜ ਲੈਂਦਾ ਆ, ਉਸ ਨੂੰ ਆਪਾਂ ਕੀ ਕਹਿੰਦੇ ਆ? ਪ੍ਰਾਇਮਰੀ ਸਰੋਤ, ਪ੍ਰਾਇਮਰੀ ਸੋਰਸ। ਅਤੇ ਇਹਨਾਂ ਆਪਸ਼ਨਸ ਦੇ ਵਿੱਚ ਸਾਡੇ ਕੋਲ ਸਿਰਫ ਇੱਕ ਆਪਸ਼ਨ ਹੈ ਜੀ, ਜਿਹੜੀ ਹੈਗੀ ਆਪਸ਼ਨ ਸੀ, ਠੀਕ ਹੈ। ਤਾਂ ਆਪਣਾ ਸਹੀ ਆਨਸਰ ਕੀ ਹੈ? ਆਪਸ਼ਨ ਸੀ। ਕਹਿੰਦੇ ਜੋ ਚੀਜ਼ ਉਸ ਸਮੇਂ ਵਾਪਰੀ ਹੋਵੇ ਜਾਂ ਉਸ ਸਮੇਂ ਦੇ ਲੋਕਾਂ ਤੋਂ ਸਿੱਧੀ ਮਿਲੀ ਹੋਵੇ, ਠੀਕ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਪ੍ਰਾਇਮਰੀ ਸਰੋਤ। ਅਤੇ ਇਸ ਆਪਸ਼ਨ ਦੇ ਵਿੱਚ ਕੀ ਸੀਗਾ? ਓਰਲ ਨੈਰੇਟਿਵਸ। ਇਸ ਆਪਸ਼ਨ ਦੇ ਵਿੱਚ ਪ੍ਰਾਇਮਰੀ ਸਰੋਤ ਕੀ ਸੀਗਾ? ਓਰਲ ਨੈਰੇਟਿਵਸ, ਠੀਕ ਹੈ। ਹੁਣ ਇੱਥੇ ਆਪਾਂ ਕਨਫਿਊਜ਼ ਨਹੀਂ ਹੋਣਾ ਹੈਗਾ, ਆਪਾਂ ਆਪਸ਼ਨ ਦੇ ਅਕੋਰਡਿੰਗ ਕੀ ਟਿਕ ਕਰਨਾ ਹੈ? ਓਰਲ ਨੈਰੇਟਿਵਸ। ਜਿਹੜੀ ਚੀਜ਼ ਆਪਾਂ ਇਸ ਕੁਐਸਚਨ ਦੇ ਅਕੋਰਡਿੰਗ ਕਹਿੰਦੇ ਪ੍ਰਾਇਮਰੀ ਸਰੋਤ ਕੀ ਹੁੰਦੇ ਆ ਵੀ ਜਿਹੜੇ ਆਪਾਂ ਨੂੰ ਲੋਕਾਂ ਤੋਂ ਸਿੱਧੇ ਮਿਲੇ ਹੋਣ, ਠੀਕ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਪ੍ਰਾਇਮਰੀ ਸਰੋਤ। ਅੱਗੇ ਹੈਗਾ ਸਮਾਜਿਕ ਵਿਗਿਆਨ ਦੇ ਅਧਿਆਪਕ ਨੂੰ ਨਕਸ਼ੇ ਪੜ੍ਹਾਉਂਦੇ ਸਮੇਂ, ਇਹ ਵੀ ਕੁਐਸਚਨ ਰਿਪੀਟ ਹੋਇਆ ਵਾ। ਅਗਲਾ ਹੈਗਾ ਪ੍ਰੋਜੈਕਟ ਵਿਧੀ ਮੀਨਸ ਪ੍ਰੋਜੈਕਟ ਮੈਥਡ ਦਾ ਵਿਚਾਰ ਕਿਸ ਨੇ ਦਿੱਤਾ ਸੀ ਜੋ ਐਸ ਐਸ ਟੀ ਦੇ ਵਿੱਚ ਬਹੁਤ ਹੀ ਪ੍ਰਭਾਵਸ਼ਾਲੀ ਹੈ? ਆਪਸ਼ਨ ਏ ਜੀਨ ਪਿਆਜ਼ੇ, ਆਪਸ਼ਨ ਬੀ ਡਬਲਿਊ ਐਚ ਕੈਲ ਕਿਲਪੈਟ੍ਰਿਕ, ਠੀਕ ਹੈ, ਆਪਸ਼ਨ ਸੀ ਸਕਿਨਰ ਜਾਂ ਫਿਰ ਆਪਸ਼ਨ ਡੀ ਵਾਈਗੋਸਕੀ। ਇਸ ਦੀ ਚਰਚਾ ਵੀ ਆਪਾਂ ਪਿਛਲੇ ਕੁਐਸਚਨਸ ਦੇ ਵਿੱਚ ਕਰ ਚੁੱਕੇ ਹਾਂ ਵੀ ਪ੍ਰੋਜੈਕਟ ਵਿਧੀ ਜਿਹੜੀ ਹੈਗੀ ਆ, ਇਸ ਦੀ ਇਸ ਇਸ ਦਾ ਸਮਰਥਨ ਕਿਹਨੇ ਕੀਤਾ ਸੀ। ਤੇ ਇਸ ਦੇ ਅਕੋਰਡਿੰਗ ਆਪਣੀ ਸਹੀ ਆਪਸ਼ਨ ਹੈਗੀ ਆ ਆਪਸ਼ਨ ਬੀ ਡਬਲਿਊ ਐਚ ਕਿਲਪੈਟ੍ਰਿਕ। ਇਹਨਾਂ ਨੇ ਕੀ ਕੀਤਾ ਸੀ? ਪ੍ਰੋਜੈਕਟ ਵਿਧੀ ਨੂੰ ਦੇ ਵਿਚਾਰ ਜਿਹੜਾ ਹੈਗਾ ਉਹ ਸਾਨੂੰ ਦਿੱਤਾ ਸੀਗਾ ਤੇ ਇਸ ਦਾ ਸਮਰਥਨ ਕੀਤਾ ਸੀ। ਨੈਕਸਟ is ਜਮਾਤ ਵਿੱਚ ਲੋਕਤੰਤਰ ਪੜ੍ਹਾਉਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਆਪਸ਼ਨ ਏ ਵਿਦਿਆਰਥੀ ਨੂੰ ਲੋਕਤੰਤਰ ਦੀ ਪਰਿਭਾਸ਼ਾ ਲਿਖਾਉਣਾ, ਵੀ ਬੱਚਿਆਂ ਨੂੰ ਕਹੀਏ ਵੀ ਪਰਿਭਾਸ਼ਾ ਇਸ ਦੀ ਲਿਖੋ ਲੋਕਤੰਤਰ ਦੀ, ਠੀਕ ਹੈ, ਜਾਂ ਫਿਰ ਆਪਸ਼ਨ ਬੀ ਪਾਠ ਪੁਸਤਕ ਵਿੱਚੋਂ ਚੈਪਟਰ ਪੜ੍ਹਨਾ, ਆਪਸ਼ਨ ਸੀ ਵਿਦਿਆਰਥੀਆਂ ਨੂੰ ਮੌਕ ਪੋਲਿੰਗ ਜਾਂ ਫਿਰ ਚੋਣ ਪ੍ਰਕਿਰਿਆ ਦਾ ਅਨੁਭਵ ਕਰਵਾਉਣਾ, ਜਾਂ ਫਿਰ ਆਪਸ਼ਨ ਡੀ ਲੋਕਤੰਤਰ 'ਤੇ ਲੈਕਚਰ ਦੇਣਾ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਵਿਦਿਆਰਥੀਆਂ ਨੂੰ ਮੌਕ ਪੋਲਿੰਗ ਜਾਂ ਫਿਰ ਚੋਣ ਪ੍ਰਕਿਰਿਆ ਦਾ ਅਨੁਭਵ ਕਰਵਾਉਣਾ। ਹੁਣ ਜਦੋਂ ਆਪਾਂ ਦੇਖ ਤਿਆਰੀ ਕਰਦੇ ਹਾਂ ਨਾ, ਤਾਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਕਿੱਦਾਂ ਬੱਚਿਆਂ ਦੇ ਵਾਸਤੇ ਸਟੱਡੀਜ਼ ਜਿਹੜੀ ਹੈਗੀ ਆ ਉਹ ਇੰਟਰਸਟਿੰਗ ਬਣਾਈ ਜਾ ਸਕੇ। ਤਾਂ ਇਸ ਇਹਨਾਂ ਸਾਰੀਆਂ ਆਪਸ਼ਨਸ ਨੂੰ ਪੜ੍ਹਨ ਤੋਂ ਸਾਨੂੰ ਪਤਾ ਲੱਗਦਾ ਵਾ ਵੀ ਜੇਕਰ ਆਪਾਂ ਬੱਚਿਆਂ ਨੂੰ, ਹੈ ਨਾ, ਚੋਣ ਪ੍ਰਕਿਰਿਆ ਕਿੱਦਾਂ ਹੁੰਦੀ ਹੈ, ਇਸ ਦੇ ਵਿੱਚ ਕੀ ਕੁਛ ਹੁੰਦਾ ਆ, ਇਹ ਆਪਾਂ ਉਹਨਾਂ ਨੂੰ ਐਕਸਪੀਰੀਅੰਸ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਸਿੱਖਣਗੇ। ਇਸ ਪ੍ਰਕਾਰ ਜਮਾਤ ਵਿੱਚ ਲੋਕਤੰਤਰ ਸਿਖਾਉਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੋਊਗਾ ਕਿ ਵਿਦਿਆਰਥੀਆਂ ਨੂੰ ਆਪਾਂ ਮੌਕ ਪੋਲਿੰਗ ਜਾਂ ਫਿਰ ਚੋਣ ਪ੍ਰਕਿਰਿਆ ਦਾ ਅਨੁਭਵ ਕਰਵਾਈਏ, ਤਾਂ ਜੋ ਇਹਨਾਂ ਚੀਜ਼ਾਂ ਨੂੰ ਈਜ਼ੀਲੀ ਯਾਦ ਰੱਖ ਸਕਣ। ਠੀਕ ਹੈ, ਤਾਂ ਇਹ ਸੀ ਅੱਜ ਦੀ ਆਪਣੀ ਕਲਾਸ। ਹੋਪ ਤੁਹਾਨੂੰ ਪਸੰਦ ਆਈ ਹੋਊਗੀ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।